ਦੇ ਵਿੱਚ newzealand ਦੇ ਪੀਐਮ ਪੁੱਜੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
Prime Minister of New Zealand Mister Christopher Luxon, ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
Christopher Luxon, Prime Minister of New Zealand, ਸਾਡੇ ਲਈ ਬਹੁਤ ਵੱਡੇ ਮਾਣ ਤੇ ਫਖਰ ਵਾਲੀ ਗੱਲ ਹੈ, ਸਾਡੇ ਕੋਲ ਪੁੱਜੇ ਨੇ। ਬਹੁਤ ਬਹੁਤ ਇਸਤਕਬਾਲ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਸਰਦਾਰ ਦਲਜੀਤ ਸਿੰਘ ਜੀ ਵਿਰਕ, ਅਸ਼ਵਿੰਦਰ ਭੱਟੀ, ਰਣਵੀਰ ਲਾਲੀ ਜੀ, ਰੰਜਿਤ ਰੀਮਾ ਨਾਖਰੇ ਜੀ, ਮੈਂਬਰ ਆਫ ਪਾਰਲੀਮੈਂਟ ਕਮਲਜੀਤ ਸਿੰਘ ਜੀ ਬਖਸ਼ੀ ਸਾਹਿਬ, ਸਾਰੀਆਂ ਸ਼ਖਸੀਅਤਾਂ ਇਸ ਸਮੇਂ ਸਾਡੇ ਅੱਜ ਦੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਪ੍ਰਾਈਮ ਮਿਨਿਸਟਰ ਕਰਕੇ ਲੈ ਕੇ ਮੈਦਾਨ ਦੇ ਵਿੱਚ ਆਏ ਨੇ। ਇੱਕ ਯਾਦਗਾਰ ਤਸਵੀਰ ਖਿੱਚੀ ਜਾ ਰਹੀ ਹੈ। ਸੋ ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਤੋਂ ਉੱਪਰ ਅੱਜ ਦੀ ਇਬਾਰਤ, ਅੱਜ ਦੀ ਲਿਖਤ ਜਿਹੜੀ ਹੈ, ਹੋਰ ਸੁਨਹਿਰੀ ਕਰਕੇ ਲਿਖੀ ਜਾਣੀ ਹੈ। ਸਾਡੇ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ। We warmly welcome Prime Minister of New Zealand to to the World Kabaddi Cup. It is an It is an honor to have to with us today. Behalf of Supreme Sikh Society of New Zealand, our youth, we thank you for your support and uh, uh, presence today. ਬਹੁਤ ਵੱਡੇ ਮਾਣ ਤੇ ਸਤਿਕਾਰ ਵਾਲੀ ਗੱਲ ਹੈ। ਬਹੁਤ ਬਹੁਤ ਇਸਤਕਬਾਲ, ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਹੁਤ ਵੱਡੇ ਮਾਣ ਵਾਲੀ ਗੱਲ, ਅੱਜ ਪੀਐਮ ਸਾਹਿਬ ਦਾ ਇੱਥੇ ਆਉਣਾ ਤੇ ਪੰਜਾਬੀਆਂ ਦਾ ਜਿਹੜਾ ਸਿਰੋਂ ਮਾਣ ਨਾਲ ਉੱਚਾ, ਬਹੁਤ ਵੱਡੀ ਗੱਲ ਆ, ਇਹ ਬਹੁਤ ਵੱਡੀ ਗੱਲ ਆ। ਸੋ ਸਾਰਿਆਂ ਨੂੰ ਬੇਨਤੀ, ਜਿੱਥੇ ਜਿੱਥੇ ਬੈਠੇ ਹੋ, ਇੱਕ ਵਾਰੀ ਤਾੜੀਆਂ ਦੇ ਨਾਲ ਸਵਾਗਤ ਕਰ ਦਈਏ, ਤਾੜੀਆਂ ਦੇ ਨਾਲ ਸਵਾਗਤ ਕਰੀਏ ਮੇਰੇ ਵੀਰੋ, ਤਾੜੀਆਂ ਦੇ ਨਾਲ।
ਸਮੁੱਚਾ ਯੂਥ, ਸਰਦਾਰ ਦਲਜੀਤ ਸਿੰਘ ਜੀ ਵਿਰਕ, ਸਾਡੀ ਕਮਿਊਨਿਟੀ ਦਾ ਮਾਣ, Supreme Sikh Society of New Zealand, ਇਸ ਸਮੇਂ ਐਸਕੌਰਟ ਕਰਕੇ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ newzealand ਦਾ ਸਾਡੇ ਕੋਲ ਪੁੱਜਾ ਹੈ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਪ੍ਰਾਪਤੀ ਹੈ ਖੇਡ ਕਬੱਡੀ ਦੇ ਵਾਸਤੇ। ਜਿੱਡਾ ਵੱਡਾ ਉਹਦਾ, ਇੱਕ ਵਾਰੀ ਤਾੜੀਆਂ ਪੰਜਾਬੀ ਵੀਰੇ, ਇੱਕ ਵਾਰੀ ਮਾਰ ਦਿਓ। ਹਾਂ, ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਪ੍ਰਧਾਨ ਮੰਤਰੀ ਜੀ ਸਾਡੇ ਕੋਲ ਪੁੱਜੇ ਨੇ, ਬਹੁਤ ਵੱਡੇ ਫਖਰ, ਵੱਡੇ ਮਾਣ ਸਤਿਕਾਰ ਵਾਲੀ ਗੱਲ ਹੈ। ਸੋ ਪੰਜਾਬੀਆਂ ਨੂੰ ਬਹੁਤ ਵੱਡਾ ਮਾਣ ਬਖਸ਼ਿਆ। ਬਹੁਤ ਸਾਰੇ ਨਿਯਮ, ਬਹੁਤ ਸਾਰੇ rules Supreme Sikh Society of New Zealand ਨੇ ਸੁਝਾਅ ਦਿੱਤੇ ਤੇ ਇਹਨਾਂ ਨੇ ਬਣਾਏ ਨੇ, ਔਰ ਜਿਨ੍ਹਾਂ ਦਾ ਖਾਸ ਤੌਰ ਤੇ ਪੰਜਾਬੀਆਂ ਨੂੰ ਬਹੁਤ ਵੱਡਾ ਫਾਇਦਾ ਹੋਇਆ, ਬਹੁਤ ਵੱਡਾ ਫਾਇਦਾ ਹੋਇਆ। ਸੋ ਪ੍ਰਧਾਨ ਮੰਤਰੀ ਦਾ ਇੱਕ ਵਾਰ ਫਿਰ ਬਹੁਤ ਬਹੁਤ ਇਸਤਕਬਾਲ ਕਰਦੇ ਹਾਂ। ਉਹਨਾਂ ਦੇ ਨਾਲ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਕੋਲ ਵਿਰਾਜਮਾਨ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੈਡਮ ਰੀਮਾ ਨਾਖਰੇ ਜੀ, ਮੈਂਬਰ ਆਫ ਪਾਰਲੀਮੈਂਟ, ਔਰ ਸਾਡੇ Supreme Sikh Society of New Zealand ਦੇ ਸਰਦਾਰ ਦਲਜੀਤ ਸਿੰਘ ਜੀ ਵਿਰਕ, ਅਸ਼ਵਿੰਦਰ ਭੱਟੀ, ਰਣਵੀਰ ਸਿੰਘ ਜੀ ਲਾਲੀ, ਰਣਜੀਤ ਸਿੱਕਾ ਤੇ ਕਮਲਜੀਤ ਸਿੰਘ ਜੀ ਬਖਸ਼ੀ ਸਾਹਿਬ, ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਮਾਨਯੋਗ ਸ਼ਖਸੀਅਤਾਂ ਇਸ ਸਮੇਂ ਮੈਦਾਨ ਦੇ ਵਿੱਚ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਜਾਊਗਾ।
ਸੋ ਟੀਮ ਇੰਡੀਆ ਦੀ ਇੰਡੀਆ ਦੀ ਟੀਮ ਦੇ ਖਿਡਾਰੀਆਂ ਨੂੰ ਮਾਨ ਸਨਮਾਨ ਜੋ ਬਖਸ਼ਿਆ ਜਾਊਗਾ, ਕੱਲੇ ਕੱਲੇ ਖਿਡਾਰੀ ਦੇ ਨਾਲ ਜਾਣ ਪਹਿਚਾਣ ਹੋਊਗੀ, ਫਿਰ ਇੱਕ ਤਸਵੀਰ ਖਿੱਚੀ ਜਾਊਗੀ ਤੇ ਫਿਰ ਜੋ ਹੈ ਉਹ ਮਾਨ ਸਨਮਾਨ ਕੀਤਾ ਜਾਊਗਾ ਪ੍ਰਧਾਨ ਮੰਤਰੀ ਜੀ ਦਾ। ਇਸ ਸਮੇਂ ਜੋ ਹੈ ਸੋ ਇੰਟਰੋਡਕਸ਼ਨ ਕੀਤੀ ਜਾ ਰਹੀ ਹੈ, ਆਸ਼ੀਰਵਾਦ ਦਿੱਤਾ ਜਾ ਰਿਹਾ ਮੈਦਾਨ ਦੇ ਅੰਦਰ। ਸੋ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ। ਸੁਪਰੀਮ ਸਮੁੱਚੀ Supreme Sikh Society of New Zealand ਬਹੁਤ ਵੱਡੇ ਮਾਣ ਤੇ ਫਖਰ ਦੇ ਨਾਲ ਅੱਜ ਦਾ ਇਹ ਦਿਨ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਸ ਸਮੇਂ ਟੀਮਾਂ ਦੇ ਨਾਲ ਜਾਣ ਪਹਿਚਾਣ ਔਰ ਸਾਡੀਆਂ ਸਤਿਕਾਰਤ ਸ਼ਖਸੀਅਤਾਂ Supreme Sikh Society of New Zealand ਦੇ ਸਾਰੇ ਅਹੁਦੇਦਾਰ ਮਿਲ ਕੇ ਇਹ ਮਾਨ ਸਨਮਾਨ ਬਖਸ਼ਣਗੇ ਪ੍ਰਧਾਨ ਮੰਤਰੀ। ਬਹੁਤ ਵੱਡੇ ਮਾਣ ਵਾਲੀ ਗੱਲ ਪੰਜਾਬੀਆਂ ਦੇ ਵਾਸਤੇ, ਦੁਨੀਆ ਭਰ ਦੇ ਵਿੱਚ ਵਸੇ ਹੋਏ ਪੰਜਾਬੀਆਂ ਦੇ ਲਈ ਬਹੁਤ ਵੱਡੇ ਫਖਰ ਵਾਲੀ ਗੱਲ ਹੈ ਵੀ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਕਬੱਡੀ ਕਰਕੇ ਆਇਆ ਹੋਵੇ, ਕਬੱਡੀ ਦੇ ਵਰਲਡ ਕੱਪ ਕਰਕੇ ਆਇਆ ਹੋਵੇ। ਇਹ ਸੰਭਵ ਹੋ ਸਕਿਆ ਕਬੱਡੀ ਕਰਕੇ, Supreme Sikh Society of New Zealand ਕਰਕੇ। ਇਹ ਬਹੁਤ ਵੱਡਾ ਰੁਤਬਾ ਮਿਲਿਆ। ਅੱਜ ਦਾ ਦਿਨ ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਹੋਰ ਸੁਨਹਿਰੀ ਕਰਕੇ ਲਿਖਿਆ ਜਾਊਗਾ। ਸਾਰੇ ਪੰਜਾਬੀਆਂ ਦਾ ਰੋਲ ਹੈ, ਸਹਿਯੋਗ ਹੈ, ਸਾਰਿਆਂ ਦਾ ਸਤਿਕਾਰ ਤੇ ਮਾਣ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ Prime Minister of New Zealand Christopher Luxon ਸਾਡੇ ਕੋਲ ਇਸ ਸਮੇਂ ਬਿਰਾਜਮਾਨ ਔਰ ਆਸ਼ੀਰਵਾਦ ਦਿੱਤਾ ਜਾ ਰਿਹਾ, ਮਾਨ ਸਨਮਾਨ ਬਖਸ਼ਿਆ ਜਾ ਰਿਹਾ। Supreme Sikh Society of New Zealand ਇੱਕ ਬਹੁਤ ਵਧੀਆ ਮੋਮੈਂਟੋ ਦੇ ਨਾਲ ਮਾਨ ਸਨਮਾਨ ਦੇ ਰਹੀ ਹੈ। ਸਮੁੱਚੀ Supreme Sikh Society of New Zealand ਦੇ ਸਾਰੇ ਸਤਿਕਾਰਤ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਮਾਨਯੋਗ ਤੇ ਸਤਿਕਾਰਯੋਗ
ਪਲੀਜ਼ ਹੁਣ ਸਾਰੇ ਬਾਕੀ ਦੇ ਕਲੀਅਰ ਕਰ ਦਿਓ।
ਬੇਨਤੀ ਕਰਦਾ ਸਾਹਿਬ ਦਲਜੀਤ ਸਿੰਘ ਜੀ, ਇਹ ਯਾਦਗਾਰ ਤਸਵੀਰ ਹੋਗੀ। ਸਾਰੇ ਵੀਰ ਲੱਗ ਆ ਜਾਓ ਜੀ ਮਿਹਰਬਾਨੀ ਕਰਕੇ। ਮਾਨ ਸਨਮਾਨ ਮਾਨ ਸਨਮਾਨ ਦਿੱਤਾ ਗਿਆ ਔਰ ਇਸ ਸਮੇਂ ਟੀਮਾਂ ਦੇ ਨਾਲ ਜਾਣ ਪਹਿਚਾਨ ਕੀਤੀ ਜਾ ਰਹੀ ਹੈ। ਬਹੁਤ ਹੀ ਸਤਿਕਾਰਯੋਗ ਮਾਨਯੋਗ ਸਾਡੇ ਪ੍ਰਧਾਨ ਮੰਤਰੀ newzealand ਦੇ ਕ੍ਰਿਸਟੋਫਰ ਲਕਸਨ ਸਾਡੇ ਕੋਲ ਇਸ ਸਮੇਂ ਬਿਰਾਜਮਾਨ ਔਰ ਖਿਡਾਰੀਆਂ ਨੂੰ ਸਭ ਤੋਂ ਪਹਿਲਾਂ ਇੰਡੀਆ ਦੀ ਟੀਮ ਦੇ ਖਿਡਾਰੀਆਂ ਨੂੰ ਮਾਨ ਸਨਮਾਨ ਜੋ ਹੈ ਉਹ ਦਿੱਤਾ ਜਾ ਰਿਹਾ ਹੈ। ਇੱਕ ਇੱਕ ਖਿਡਾਰੀ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਹੈ। Christopher Luxon, Member of Parliament, Madam Reema Nakhre ji, Member of Parliament, ਸਾਡਾ ਮਾਣ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਸਤਿਕਾਰਤ ਸ਼ਖਸੀਅਤਾਂ ਦਾ। ਵਿਸ਼ੇਸ਼ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਇਸਤਕਬਾਲ, ਮਾਨ ਸਨਮਾਨ ਜੋ ਹੈ ਬਖਸ਼ਿਆ ਜਾ ਰਿਹਾ ਸਮੁੱਚੀ Supreme Sikh Society of New Zealand ਔਰ ਸਾਰੇ ਪੰਜਾਬੀਆਂ ਵੱਲੋਂ, ਸਮੁੱਚੇ ਸਪੋਰਟਸ ਕਲੱਬ ਦੇ ਸਾਰੇ ਆਯੋਜਕਾਂ ਪ੍ਰਯੋਜਕਾਂ ਵੱਲੋਂ ਇੱਕ ਵਾਰੀ ਫਿਰ ਬਹੁਤ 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 ਧੰਨਵਾਦ ਕਰਦੇ ਹਾਂ। ਹਾਂ, ਫਿਰ ਆਪਾਂ ਸਿਰਫ ਮਾਨ ਸਨਮਾਨ ਹੀ ਕਰਨਾ, ਜਾਣ ਪਹਿਚਾਣ ਤੋਂ ਬਾਅਦ ਫਿਰ ਆਪਾਂ ਕਬੱਡੀ ਦੇ ਨਾਲ ਜੁੜ ਜਾਵਾਂਗੇ। ਬੱਗੇ ਪਿੰਡ ਦੇ ਮੰਗੀ ਨੂੰ ਆਖਿਆ ਜਾ ਰਿਹਾ ਵੀ ਇਹਨੇ ਵੀ ਮੇਰੇ ਵਾਂਗੂ ਰੋਡਾ ਭੋਡਾ ਆ। ਤਾੜੀਆਂ ਮਾਰਦਾ ਇੱਕ ਵਾਰੀ ਜ਼ੋਰਦਾਰ। ਪ੍ਰਧਾਨ ਮੰਤਰੀ ਜੀ ਨੇ ਇਸ਼ਾਰਾ ਕੀਤਾ ਵੀ ਮੰਗੀ, ਜਿੱਦਾਂ ਦਾ ਤੂੰ ਤੇ ਉਦਾਂ ਦਾ ਮੈਂ, ਤੂੰ ਕਬੱਡੀ ਦਾ ਪ੍ਰਧਾਨ ਮੰਤਰੀ, ਮੈਂ newzealand ਦਾ ਪ੍ਰਧਾਨ ਮੰਤਰੀ। ਇੱਕ ਵਾਰੀ ਆਹ ਗੱਲ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਇਤਿਹਾਸ ਕਦੇ ਕਦੇ ਹੀ ਬਣਦਾ ਹੈ, ਇਹ ਇਤਿਹਾਸਕ ਪਲ ਕਦੇ ਕਦੇ ਹੀ ਪੇਸ਼ ਹੁੰਦੇ ਹੈ, ਇਹ ਸਮਾਂ ਕਦੇ।